ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਸੋ ਲਓ ਜੀ, ਸਾਉਣ ਮਹੀਨਾ ਆ ਗਿਆ ਜੀ। ਹੁਣ ਤੁਸੀਂ ਜਿਹੜੀ ਭੰਡਾਰਿਆਂ ਦੇ ਵਿੱਚ ਆਲੂਆਂ ਦੀ, ਠੀਕ ਹੈ ਜੀ, ਸਬਜ਼ੀ ਖਾਂਦੇ ਹੋ ਪੂਰੀਆਂ ਦੇ ਨਾਲ, ਤੇ ਉਹ ਸਬਜ਼ੀ ਬਣਾਈ ਆਪਾਂ ਨੇ। ਆ ਦੇਖੋ, ਕਲਰ ਦੇਖੋ ਸਬਜ਼ੀ ਦਾ ਕਿੰਨਾ ਪਿਆਰਾ ਹੈ। ਬਿਲਕੁਲ ਨਾ ਇਹਦੇ ਵਿੱਚ ਆਪਾਂ ਨੇ, ਠੀਕ ਹੈ ਜੀ, ਅਦਰਕ ਲਸਣ ਪਾਇਆ ਤੇ ਨਾ ਹੀ ਪਾਏ ਪਿਆਜ਼। ਇਹ ਸਿਰਫ ਸਬਜ਼ੀ ਬਣੀ ਹੈ ਜੀ ਟਮਾਟਰ ਤੇ ਹਰੀ ਮਿਰਚ ਨਾਲ, ਆਲੂਆਂ ਨਾਲ। ਬਾਕੀ ਖੜੇ ਮਸਾਲੇ ਯੂਜ਼ ਕੀਤੇ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਭੰਡਾਰੇ ਵਾਲੀ ਆਲੂਆਂ ਦੀ ਸਬਜ਼ੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆ ਦੇਖੋ, ਸਬਜ਼ੀ ਦਾ ਕਲਰ ਚੈੱਕ ਕਰੋ ਜੀ, ਕਿੰਨਾ ਪਿਆਰਾ, ਕਿੰਨਾ ਵਧੀਆ ਹੈ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਆਲੂ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਜੀ ਉਬਲੇ ਹੋਏ ਆਲੂ, ਜਿਹੜੇ ਕਿ ਮੈਂ ਉਬਾਲ ਕੇ ਰੱਖ ਲਏ ਆ। ਆਪਾਂ ਜਿਹੜੀ ਸਬਜ਼ੀ ਬਣਾਉਣ ਜਾ ਰਹੇ ਹਾਂ ਜੀ, ਇਹ ਸਬਜ਼ੀ ਬਣਾਵਾਂਗੇ ਆਪਾਂ ਬਗੈਰ ਅਦਰਕ, ਬਗੈਰ ਲਸਣ, ਬਗੈਰ ਪਿਆਜ਼ ਤੋਂ, ਠੀਕ ਹੈ ਜੀ, ਕਿਉਂਕਿ ਹੁਣ ਸਾਉਣ ਮਹੀਨਾ ਚੱਲ ਰਿਹਾ ਏ। ਤੁਸੀਂ ਭੰਡਾਰਿਆਂ ਦੇ ਵਿੱਚ ਆਲੂ ਪੂਰੀ ਦੀ ਸਬਜ਼ੀ ਜਿਹੜੀ ਖਾਂਦੇ ਹੋ, ਠੀਕ ਹੈ ਜੀ, ਮਾਤਾ ਦੇ ਭੰਡਾਰੇ ਆ ਗਏ ਜਾਂ ਭੋਲੇ ਸ਼ੰਕਰ ਦੇ, ਠੀਕ ਹੈ ਜੀ, ਸ਼ਿਵਰ ਲੱਗਦੇ ਆ, ਉੱਥੇ ਜਿਹੜੀ ਅਸੀਂ ਸਬਜ਼ੀ ਬਣਾਉਂਦੇ ਆ, ਮਤਲਬ ਉਹਦੇ ਵਿੱਚ ਪਿਆਜ਼ ਤੇ ਅਦਰਕ ਲਸਣ ਦਾ ਯੂਜ਼ ਨਹੀਂ ਕਰਦੇ। ਅਦਰਕ ਜ਼ਰੂਰ ਪਾ ਲੈਂਦੇ ਆ, ਪਰ ਲਸਣ ਤੇ ਪਿਆਜ਼ ਨਹੀਂ ਪਾਉਂਦੇ ਹੈਗੇ। ਤੇ ਸਭ ਤੋਂ ਪਹਿਲਾਂ ਜਿਹੜੇ ਆਲੂ ਆਪਾਂ ਨੇ ਉਬਲੇ ਹੋਏ ਐਦਾਂ ਕੱਟ ਲੈਣੇ ਆ ਜੀ, ਠੀਕ ਹੈ ਜੀ। ਆਹ ਦੇਖੋ ਇਸ ਤਰੀਕੇ ਨਾਲ। ਤੇ ਜਿਹੜਾ ਜਦ ਆਲੂ ਜ਼ਿਆਦਾ ਉਬਲ ਗਿਆ, ਉਹਨੂੰ ਆਪਾਂ ਬਰੀਕ ਬਰੀਕ ਤੋੜ ਲੂੰਗੇ, ਮੈਸ਼ ਕਰ ਲੂੰਗੇ। ਆਲੂ ਆਪਾਂ ਨੇ ਕੱਟ ਲਏ ਆ ਜੀ। ਆਲੂ ਤੁਸੀਂ ਉਬਾਲ ਜ਼ਰੂਰ ਲੈਣੇ ਆ। ਉਸ ਤੋਂ ਬਾਅਦ ਆਪਣੇ ਕੋਲ ਹੈਗੇ ਆ ਜੀ ਖੜੇ ਮਸਾਲੇ, ਦੋ ਬੜੀਆਂ ਇਲਾਇਚੀਆਂ, ਇੱਕ ਛੋਟੀ ਇਲਾਇਚੀ, ਤੇਜ ਪੱਤਾ, ਕਾਲੀ ਮਿਰਚ ਤੇ ਸਾਬਤੀਆਂ ਲਾਲ ਮਿਰਚਾਂ। ਉਸ ਤੋਂ ਬਾਅਦ ਹਿੰਗ ਵਰਤਾਂਗੇ, ਕਿਉਂਕਿ ਜਿਹੜੀ ਲੰਗਰ ਭੰਡਾਰੇ ਦੇ ਵਿੱਚ ਸਬਜ਼ੀ ਬਣਦੀ ਉਹ 'ਚ ਹਿੰਗ ਜ਼ਰੂਰ ਪੈਂਦੀ ਆ। ਖੜੇ ਮਸਾਲੇ ਤੁਸੀਂ ਜ਼ਰੂਰ ਪਾਉਣੇ ਆ ਇਹਦੇ ਵਿੱਚ, ਕਿਉਂਕਿ ਖੜੇ ਮਸਾਲਿਆਂ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਹੁੰਦਾ ਆਲੂ ਦੀ ਸਬਜ਼ੀ ਦੇ ਵਿੱਚ। ਜਦੋਂ ਵੀ ਤੁਸੀਂ ਭੰਡਾਰੇ ਵਾਲੇ ਆਲੂ ਦੀ ਸਬਜ਼ੀ ਬਣਾਉਣੀ ਆ, ਤੁਸੀਂ ਇਹਦੇ ਵਿੱਚ ਸਾਬਤਾ ਧਨੀਆ ਜ਼ਰੂਰ ਪਾਉਣਾ, ਹੱਥ ਨਾਲ ਮਸਲ ਕੇ ਜਾਂ ਕੁੱਟ ਕੇ। ਇਹ ਨਾਲ ਸਬਜ਼ੀ ਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਹੈ, ਵਧੀਆ ਹੋ ਜਾਂਦਾ ਹੈ। ਦੋ ਲੌਂਗ ਵੀ ਪਾਵਾਂਗੇ ਆਪਾਂ ਇਹਦੇ ਵਿੱਚ। ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਆਪਾਂ ਨੇ ਪਾ ਲਿਆ ਜੀ। ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਚਮਚ ਧਨੀਆ ਜਿਹੜਾ ਹੱਥ ਨਾਲ ਮਸਲ ਕੇ ਇਹਦੇ ਵਿੱਚ ਪਾਉਣਾ। ਇਹ ਨਾਲ ਫਲੇਵਰ ਆ ਜਿਹੜਾ ਸਬਜ਼ੀ ਦਾ ਬਹੁਤ ਵਧੀਆ ਆਉਂਦਾ ਏ। ਦੋ ਸਾਬਤ ਲਾਲ ਮਿਰਚ ਪਾਉਂਗੇ ਤੇ ਇੱਕ ਤੇਜ ਪੱਤਾ, ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਬਾਕੀ ਦੇ ਖੜੇ ਮਸਾਲੇ ਵੀ ਪਾ ਲੂੰਗੇ। ਥੋੜ੍ਹਾ ਜੀਰਾ ਪਾ ਲੂੰਗੇ। ਤੇ ਜਦੋਂ ਮਸਾਲੇ ਸਾਰੇ ਆਪਣੇ ਚਟਕ ਗਏ, ਉਸ ਤੋਂ ਬਾਅਦ ਪਾਵਾਂਗੇ ਹਰੀ ਮਿਰਚ ਟੇਸਟ ਅਕੋਰਡਿੰਗ।
ਤੇ ਸੇਕ ਥੋੜ੍ਹਾ ਜਿਹਾ ਘੱਟ ਰੱਖਣਾ ਆਪਾਂ ਨੇ ਇਹਦੇ ਵਿੱਚ। ਜਦੋਂ ਹਰੀ ਮਿਰਚ ਥੋੜ੍ਹੀ ਜਿਹੀ ਭੁੰਨੀ ਗਈ, ਫਿਰ ਥੋੜ੍ਹੀ ਜਿਹੀ ਪਾਵਾਂਗੇ ਹਿੰਗ। ਹਿੰਗ ਇਸ ਕਰਕੇ ਨਹੀਂ ਪਹਿਲਾਂ ਪਾਈ ਕਿਉਂਕਿ ਹਿੰਗ ਫਿਰ ਜਲ ਜਾਂਦੀ ਹੈ ਜੀ। ਜਦੋਂ ਹਲਕੀ ਜਿਹੀ ਹਿੰਗ ਭੁੰਨ ਹੋ ਗਈ, ਫਿਰ ਪਾਵਾਂਗੇ ਇੱਕ ਛੋਟਾ ਚਮਚ ਦੇਗੀ ਮਿਰਚ ਤੇ ਅੱਧਾ ਛੋਟਾ ਚਮਚ ਹਲਦੀ। ਇਹਨੂੰ ਹਲਕਾ ਜਿਹਾ ਭੁੰਨਾਂਗੇ। ਜਦੋਂ ਹਲਕਾ ਜਿਹਾ ਭੁੰਨ ਹੋ ਗਿਆ ਆਪਣੇ ਇਹ ਦੇਗੀ ਤੇ ਦੇਗੀ ਮਿਰਚ ਤੇ ਹਲਦੀ, ਫਿਰ ਪਾ ਦਾਂਗੇ ਇਹਦੇ ਵਿੱਚ ਆਪਾਂ ਟਮਾਟਰ ਮਿਕਸੀ ਕੀਤੇ ਹੋਏ, ਇੱਕ ਟਮਾਟਰ ਦੀ ਪਿਊਰੀ। ਤੇ ਲਓ ਜੀ, ਇਹਨੂੰ ਆਪਾਂ ਨੇ ਭੁੰਨਣਾ ਹੁਣ ਪੂਰੇ ਸੇਕ ਪਰ ਤਿੰਨ ਤੋਂ ਚਾਰ ਮਿੰਟ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਮਸਾਲਾ, ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ ਤੇ ਉਸ ਤੋਂ ਬਾਅਦ ਪਾਵਾਂਗੇ ਨਮਕ ਟੇਸਟ ਅਕੋਰਡਿੰਗ। ਲਓ ਜੀ, ਤੇ ਇਹਨੂੰ ਹਲਕਾ ਜਿਹਾ ਕਰ ਦਾਂਗੇ ਮਿਕਸ ਤੇ ਥੋੜ੍ਹੀ ਜਿਹੀ ਪਾ ਦਾਂਗੇ ਕਸਤੂਰੀ ਮੇਥੀ। ਤੇ ਲਓ ਜੀ, ਆਲੂ ਦੀ ਸਬਜ਼ੀ ਦਾ ਮਸਾਲਾ ਆਪਣਾ ਤਿਆਰ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਤੜਕਾ ਆਲੂ ਦੀ ਸਬਜ਼ੀ ਦਾ। ਹੁਣ ਪਾ ਦਿੰਦੇ ਆ ਇਹਦੇ ਵਿੱਚ ਆਪਾਂ ਦੇ ਜਿਹੜੇ ਆਲੂ ਉਬਲੇ ਹੋਏ ਆ ਕੱਟੇ ਹੋਏ, ਕਰ ਦੂੰਗੇ ਮਿਕਸ। ਤੇ ਲਓ ਜੀ, ਕਲਰ ਚੈੱਕ ਕਰੋ ਮਸਾਲੇ ਦਾ ਕਿੰਨਾ ਵਧੀਆ ਆ ਗਿਆ। ਤੇ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਪਾਣੀ। ਤੁਸੀਂ ਇਹਦੇ ਵਿੱਚ ਠੰਡਾ ਪਾਣੀ ਨਹੀਂ ਪਾਉਣਾ, ਜਦੋਂ ਵੀ ਪਾਉਣਾ ਗਰਮ ਪਾਣੀ ਪਾਉਣਾ। ਸਬਜ਼ੀ ਦੀ ਜਿਹੜੀ ਤੁਸੀਂ ਮਤਲਬ ਗਾੜ੍ਹੀ ਪਤਲੀ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ। ਜੇ ਤੁਹਾਨੂੰ ਗਾੜ੍ਹੀ ਪਸੰਦ ਆ ਤਾਂ ਤੁਸੀਂ ਥੋੜ੍ਹੀ ਜਿਹੀ ਗਾੜ੍ਹੀ ਬਣਾ ਲਿਓ, ਪਰ ਜਿਹੜੀ ਭੰਡਾਰਿਆਂ ਦੇ ਵਿੱਚ ਸਬਜ਼ੀ ਬਣਦੀ ਆ ਆਲੂ ਪੂਰੀ ਨਾਲ, ਉਹ ਸਬਜ਼ੀ ਥੋੜ੍ਹੀ ਜਿਹੀ ਪਤਲੀ ਹੁੰਦੀ ਆ, ਤੁਸੀਂ ਖਾਧੀ ਹੋਣੀ ਆ ਭੰਡਾਰਿਆਂ ਦੇ ਵਿੱਚ। ਤੇ ਲਓ ਜੀ, ਆਪਾਂ ਥੋੜ੍ਹੀ ਜਿਹੀ ਕਰਾਂਗੇ ਇਹਨੂੰ ਪਤਲੀ ਤੇ ਹੁਣ ਦਿੰਦੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲੀ। ਮਿਲਦੇ ਆ ਉਸ ਤੋਂ ਬਾਅਦ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਬਜ਼ੀ ਬਣ ਕੇ ਹੋ ਗਈ ਜੀ ਰੈਡੀ ਆਪਣੀ। ਗੈਸ ਕਰਦੇ ਹਾਂ ਬੰਦ। ਸਬਜ਼ੀ ਦਾ ਕਲਰ ਚੈੱਕ ਚੈੱਕ ਕਰੋ ਜੀ ਕਿੰਨਾ ਵਧੀਆ ਆਇਆ ਏ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਲੰਗਰਾਂ ਵਾਲੀ ਜਿਹੜੀ ਸੌਣ ਦੇ ਭੰਡਾਰਿਆਂ 'ਚ ਬਣਦੀ ਆ ਸਬਜ਼ੀ। ਤੇ ਲਓ ਜੀ, ਹਰਾ ਧਨੀਆ ਪਾਤਾ ਆਪਾਂ ਨੇ ਇਹਦੇ ਵਿੱਚ। ਸਬਜ਼ੀ ਦੀ ਬਣ ਗਈ ਪੂਰੀ ਐਨ ਗੱਲਬਾਤ। ਤੁਸੀਂ ਇਹਨੂੰ ਚੌਲਾਂ ਨਾਲ ਜਾਂ ਪੂਰੀ ਨਾਲ ਖਾ ਸਕਦੇ ਹੋ, ਠੀਕ ਹੈ ਜੀ। ਸਬਜ਼ੀ ਦੇਖੋ ਜੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ ਆਲੂਆਂ ਦੀ ਭੰਡਾਰੇ ਵਾਲੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸਾਡਾ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।